ਇੱਕ ਸੱਚਾ ਸੌਦਾ ਅਸੀਂ ਕਹਿੰਦੇ ਹਾਂ ਇਤਿਹਾਸ ਦੇ ਪੰਨਿਆਂ ਤੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਪਿਤਾ ਕਲਿਆਣ ਦਾਸ ਜੀ ਨੇ 20 ਰੁਪਏ ਦਿੱਤੇ, ਆਖਿਆ ਪੁੱਤ ਜਾ ਵਪਾਰ ਕਰ, ਜਾਂ ਕੁਝ ਵਸਤੂ ਉਹ ਫਲਾਣੀ ਮੰਡੀ ਤੋਂ ਲੈ ਕੇ ਆ ਤੇ ਫਲਾਣੇ ਪਿੰਡਾਂ ਵਿੱਚ ਜਾ ਕੇ ਵੇਚ ਕੇ ਆ ਤੇ ਵਪਾਰ ਕਰ। ਤੇ ਖਿਆਲ ਕਰਿਓ, ਅਸੀਂ ਪੜ੍ਹਦੇ ਸੁਣਦੇ ਆ ਰਹੇ ਹਾਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਾ ਰਹੇ ਨੇ, ਭਾਈ ਮਰਦਾਨਾ ਜੀ ਨਾਲ ਨੇ। ਕੀ ਵੇਖਦੇ ਨੇ? ਕੁਝ ਭੁੱਖੇ ਸਾਧੂ ਸੰਤ ਬੈਠੇ ਨੇ, ਮੰਡਲੀ ਬੈਠੀ ਹੋਈ ਹੈ। ਤੇ ਗੁਰੂ ਪਾਤਸ਼ਾਹ ਮਹਾਰਾਜ ਉਹਨਾਂ ਵਿਚਾਰ ਵਟਾਂਦਰਾ ਕਰਨ ਲੱਗ ਪਏ। ਪਤਾ ਚੱਲਿਆ ਇਹ ਭੁੱਖੇ ਨੇ। ਤੇ ਪਾਤਸ਼ਾਹ ਜੀ ਬਾਜ਼ਾਰ ਗਏ, ਉੱਥੋਂ ਰਸਦ ਲੈ ਕੇ ਆਏ ਤੇ 20 ਰੁਪਇਆਂ ਦਾ ਲੰਗਰ ਉਹਨਾਂ ਨੂੰ ਛਕਾ ਦਿੱਤਾ ਤੇ ਉਹ ਲੰਗਰ ਹੁਣ ਤੱਕ ਚੱਲ ਰਿਹਾ ਹੈ। ਖਿਆਲ ਕਰਨਾ, ਜਰਾ ਕੁ ਸਮਝਣਾ ਕਿ ਉਹ ਮੰਡਲੀ ਕਿੰਨੀ ਕੁ ਜਣਿਆਂ ਦੀ ਹੋਏਗੀ, 10 ਜਣਿਆਂ ਦੀ, 15 ਜਣਿਆਂ ਦੀ। ਉਸ ਵਕਤ ਦੇ 20 ਰੁਪਏ ਦੀ ਤੇ ਅੱਜ ਦੇ ਜ਼ਮਾਨੇ ਵਿੱਚ ਤੱਕੀ ਕੀਮਤ ਕਿੰਨੀ ਹੋਏਗੀ? 20,000 ਕਹਿ ਦਈਏ, 20 ਲੱਖ ਕਹਿ ਦਈਏ, ਉੱਪਰ ਹੀ ਹੋਏਗੀ, ਘੱਟ ਨਹੀਂ। ਕੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ 20,000 ਰੁਪਏ 15 ਜਣਿਆਂ ਦੇ ਲੰਗਰ ਤੇ ਲਾਤੇ? ਸਮਾਂ ਸੀ 10 ਰੁਪਏ ਕਿ 5 ਰੁਪਏ ਮਾਸਟਰ ਦੀ ਤਨਖਾਹ ਹੁੰਦੀ ਸੀ ਤੇ ਸਾਰਾ ਮਹੀਨਾ ਉਸ ਤੇ ਕੱਢ ਲੈਂਦਾ ਸੀ। ਸਮਾਂ ਸੀ ਨਾ। ਜਰਾ ਕੁ ਆਪਣੇ ਬਜ਼ੁਰਗਾਂ ਦਾ ਸਮਾਂ ਚੇਤੇ ਕਰੋ, ਜਿੱਥੇ ਤਨਖਾਹ ਹੀ 15 ਰੁਪਏ, 20 ਰੁਪਏ ਹੁੰਦੀ ਸੀ। ਤੇ ਜਿਸ ਕੋਲ 50 ਰੁਪਏ ਤਨਖਾਹ ਹੋਏਗੀ, ਉਹ ਤੇ ਉਸ ਵਕਤ ਬੜਾ ਅਮੀਰ ਸਮਝਿਆ ਜਾਂਦਾ ਹੋਏਗਾ। ਤੇ ਉਸ ਤੋਂ ਪਹਿਲਾਂ ਦਾ ਜ਼ਮਾਨਾ ਤੱਕੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ 20 ਰੁਪਏ। ਹੁਣ 15 ਜਣਿਆਂ ਤੇ 20,000 ਰੁਪਇਆ ਤੇ ਖਰਚ ਨਹੀਂ ਕੀਤਾ ਜਾ ਸਕਦਾ। ਲੰਗਰ ਕਿੰਨਾ ਕੁ ਛਕਣਗੇ ਉਹ? ਜਰਾ ਕੁ ਸੋਚਣਾ ਹੋਏਗਾ ਕਿ ਪਾਤਸ਼ਾਹ ਜੀ ਨੇ ਆਖਰ ਕਿਸ ਤਰੀਕੇ ਦਾ ਲੰਗਰ ਲਾਇਆ ਹੋਵੇਗਾ, ਕਿਵੇਂ ਦਾ ਲੰਗਰ ਲਾਇਆ ਹੋਵੇਗਾ। ਕਿਉਂਕਿ ਸਾਹਿਬਾਂ ਦੀ ਬਾਣੀ ਦੀ ਵਿਚਾਰਧਾਰਾ ਇਹ ਹੈ ਕਿ ਖਿਆਲ ਕਰਨਾ, ਜਿਹੜੇ ਗ੍ਰਹਿਸਤ ਤਿਆਗ ਕੇ ਆਏ ਰੱਬ ਦੀ ਬੰਦਗੀ ਕਰਨ, ਰੱਬ ਦੀ ਭਗਤੀ ਕਰਨ, ਗੁਰਮਤਿ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ।
ਗੁਰਮਤਿ ਨੇ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਜਿਹੜੇ ਗ੍ਰਹਿਸਤ ਛੱਡ ਕੇ, ਗ੍ਰਹਿਸਤ ਦੀਆਂ ਜ਼ਿੰਮੇਵਾਰੀਆਂ ਤਿਆਗ ਕਰਕੇ ਬਿਆਬਾਨ ਜੰਗਲਾਂ ਦੇ ਵਿੱਚ ਆ ਗਏ ਭਗਤੀ ਕਰਨ ਤੇ ਨਾਲ ਚੇਲੇ ਚਪਾਟੇ ਰੱਖਤੇ। ਗੁਰੂ ਨੇ ਐਸੀ ਵਿਚਾਰਧਾਰਾ ਨੂੰ ਪ੍ਰਵਾਨ ਨਹੀਂ ਕੀਤਾ। ਸਾਹਿਬਾਂ ਨੇ ਉਹਨਾਂ ਨੂੰ ਪ੍ਰੇਰਿਆ ਹੋਵੇਗਾ, ਪ੍ਰੇਰਿਆ ਹੋਵੇਗਾ, ਲੰਗਰ ਵੀ ਛਕਾਇਆ ਹੋਵੇਗਾ ਤੇ ਨਾਲ ਦੇ ਨਾਲ ਸਾਹਿਬਾਂ ਨੇ ਪ੍ਰੇਰਿਆ ਵੀ ਹੈ, ਤੁਸੀਂ ਗ੍ਰਹਿਸਤ ਵਿੱਚ ਰਹਿ ਕਰਕੇ ਰੱਬ ਦੀ ਬੰਦਗੀ ਕਰ ਸਕਦੇ ਹੋ। ਸਾਹਿਬਾਂ ਦੇ ਤਿੰਨ ਸਿਧਾਂਤ ਅਸੀਂ ਰੋਜ਼ਾਨਾ ਚੇਤੇ ਕਰਦੇ ਹਾਂ: ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਕੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਸੰਤ ਮੰਡਲੀਆਂ ਨੂੰ ਇਹ ਉਪਦੇਸ਼ ਨਹੀਂ ਦਿੱਤਾ ਹੋਵੇਗਾ? ਜਾਂ 20 ਰੁਪਏ ਦਾ ਲੰਗਰ ਛਕਾ ਦਿੱਤਾ 20,000 ਦਾ? ਨਹੀਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਰਤ ਕਰੋ ਦਾ ਪਹਿਲਾ ਸਿਧਾਂਤ ਦ੍ਰਿੜ ਕਰਵਾਇਆ ਹੋਏਗਾ, ਲੰਗਰ ਵੀ ਛਕਾਇਆ ਹੋਏਗਾ ਤੇ ਨਾਲ ਜਿਹੜੇ ਪੈਸੇ ਬਚ ਗਏ ਉਹਨਾਂ ਵਿੱਚ ਵੰਡੇ ਵੀ ਹੋਣਗੇ ਕਿ ਜਾਓ ਤੁਸੀਂ ਆਪਣੀ ਕਿਰਤ ਪਿਆ ਸ਼ੁਰੂ ਕਰੋ। ਤਿੰਨੇ ਸਿਧਾਂਤ ਆ ਗਏ: ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਰਥਿਕ ਤੌਰ ਉੱਪਰ ਵੀ ਉਹਨਾਂ ਨੂੰ ਉਹਨਾਂ ਦੀ ਸਹਾਇਤਾ ਕੀਤੀ, ਭੁੱਖੇ ਸਨ ਤੇ ਲੰਗਰ ਵੀ ਛਕਾਇਆ, ਨਾਲੇ ਸੱਚ ਦਾ ਉਪਦੇਸ਼ ਵੀ ਦ੍ਰਿੜ ਕਰਵਾਇਆ। ਕਿਰਤ ਤੋਂ ਬਾਗੀ ਨਹੀਂ ਹੋਇਆ ਜਾ ਸਕਦਾ ਤੇ ਕਿਰਤ ਛੱਡ ਕੇ ਸੰਸਾਰ ਦੇ ਸਮਾਜ ਦੇ ਉੱਪਰ ਬੋਝ ਜਿਹੜੇ ਬਣ ਜਾਂਦੇ, ਗੁਰੂ ਨੇ ਤੇ ਗੁਰਮਤਿ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ। ਫਿਰ ਕਿਵੇਂ ਹੋ ਸਕਦਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਖਾਲੀ ਲੰਗਰ ਹੀ ਛਕਾਇਆ ਹੋਵੇ? ਇਹ ਨਹੀਂ ਮੰਨਿਆ ਜਾ ਸਕਦਾ। ਜਦ ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਸਿਧਾਂਤ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਇਹ ਬਚਨ ਅਸੀਂ ਚੇਤੇ ਕਰਦੇ ਹਾਂ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਸਿੱਖੀ ਦੇ ਤਿੰਨ ਵੱਡੇ ਅਸੂਲ ਜਿਨ੍ਹਾਂ ਤੇ ਮਹਿਲ ਖੜਾ ਹੋਇਆ। ਇਸ ਲਈ ਉੱਥੇ ਸੱਚਾ ਸੌਦਾ ਇਸ ਪ੍ਰਕਾਰ ਹੋਇਆ ਕਿ ਪਾਤਸ਼ਾਹ ਜੀ ਨੇ ਉਹਨਾਂ ਗੋਸ਼ਟੀ ਵੀ ਕੀਤੀ ਹੈ, ਉਹਨਾਂ ਨੂੰ ਗੁਰਮਤਿ ਦਾ ਨਜ਼ਰੀਆ ਵੀ ਉਹਨਾਂ ਦੇ ਸਾਹਮਣੇ ਸਪਸ਼ਟ ਕੀਤਾ ਹੈ ਰੱਬ ਨਾਲ ਕਿਵੇਂ ਮਿਲਣਾ ਹੈ, ਇਹ ਵੀ ਦੱਸਿਆ ਹੈ। ਕਿਰਤ ਦੇ ਉੱਪਰ ਉਹਨਾਂ ਨੇ ਜ਼ੋਰ ਦੇ ਕੇ ਸਮਝਾਇਆ ਹੋਣਾ ਹੈ, ਤੁਸੀਂ ਕਿਰਤ ਜ਼ਰੂਰ ਕਰਨਾ ਹੈ, ਕਿਰਤੀ ਬਣਨਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਆਪ ਕਿਰਤ ਕਰਦੇ ਰਹੇ, ਸੱਚੀ ਸੋਚੀ ਕਿਰਤ ਕਰਦੇ ਰਹੇ। ਤੇ ਜਿਹੜੇ ਆਪ ਕਿਰਤੀ ਹੋਵੇ, ਉਹ ਦੂਜਿਆਂ ਨੂੰ ਕਿਵੇਂ ਆਖ ਸਕਦਾ ਕਿ ਤੂੰ ਵਿਹਲ ਲੈ ਕੇ ਖਾਈ ਜਾ? ਨਹੀਂ, ਨਹੀਂ ਹੋ ਸਕਦਾ। ਇਸ ਲਈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸੱਚਾ ਸੌਦਾ ਇਹ ਹੈ ਕਿ ਲੰਗਰ ਵੀ ਛਕਾਇਆ, ਗੁਰਮਤਿ ਦਾ ਸੱਚ ਦਾ ਫਲਸਫਾ ਵੀ ਦ੍ਰਿੜ ਕਰਵਾਇਆ, ਕਿਰਤ ਕਰਨ ਦੇ ਲਈ ਆਰਥਿਕ ਤੌਰ ਉੱਪਰ ਕੁਝ ਪੈਸੇ ਉਹਨਾਂ ਵਿੱਚ ਵੰਡੇ ਵੀ ਹੋਣੇ ਆ, ਤੇ ਉਹ ਸੱਚਾ ਸੌਦਾ ਕਰਕੇ ਆਏ। ਸੱਚਾ ਸੌਦਾ ਇਹ ਹੈ। ਗੁਣਾਂ ਦਾ ਵਪਾਰ ਵੀ ਹੋਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲੇ ਗੁਣ ਹੈ, ਸੱਚੇ ਗਿਆਨ ਦਾ ਗੁਣ ਹੈ, ਸੱਚੀ ਭਗਤੀ ਦਾ ਗੁਣ ਹੈ, ਸੱਚੇ ਰੱਬ ਦੇ ਗੁਣ ਨੇ। ਉਹਨਾਂ ਨੇ ਇਹਨਾਂ ਗੁਣਾਂ ਨੂੰ ਵੰਡਿਆ ਹੈ, ਗੁਣਾਂ ਦਾ ਵਪਾਰ ਵੀ ਹੋਇਆ। ਇਸ ਲਈ ਪਾਤਸ਼ਾਹ ਬਾਣੀ ਦੇ ਅੰਦਰ ਬਖਸ਼ਿਸ਼ ਪਿਆ ਕਰਦੇ, ਕਹਿੰਦੇ ਕਿ ਸੱਚਾ ਸੌਦਾ ਇਹ ਹੈ ਜਿਹੜਾ ਗੁਣਾਂ ਦਾ ਵਪਾਰ ਪਿਆ ਕਰਦੇ ਨੇ।
ਸੱਚ ਵਣਜੈ ਰੰਗ ਸਿਉ ਸੱਚ ਸੌਦਾ ਹੋਏ।
ਇਹ ਸੱਚਾ ਸੌਦਾ ਹੈ।